ਅਜੋਕੀ ਸਥਿਤੀ ਦੇ ਵਿੱਚ ਇਤਿਹਾਸ ਨੂੰ ਪੁੱਠਾ ਗੇੜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਵੇਂ? ਦੇਖੋ, ਪਹਿਲਾਂ ਦਿਹਾੜੀ ਸੀਗੀ ਜਦੋਂ ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ ਉਦਯੋਗਿਕ ਕ੍ਰਾਂਤੀ ਆਈ ਹੈ। ਮੈਂ ਗੱਲ ਕਰਦਾ 1850-55 ਦੀ। ਉਦੋਂ 14-14 ਘੰਟੇ ਦਿਹਾੜੀ ਲਈ ਜਾਂਦੀ ਸੀ, 16-16 ਘੰਟੇ ਕੰਮ ਲਿਆ ਜਾਂਦਾ ਸੀ। ਅਖੀਰ 1885 ਦੇ ਵਿੱਚ ਹੀ ਸ਼ਿਕਾਗੋ ਦੇ ਵਾਟਲੀ ਬਾਈ ਦੇ ਵਿੱਚ ਮਜ਼ਦੂਰਾਂ ਦਾ ਇੱਕ ਇਕੱਠ ਹੋਇਆ। ਉਹਨਾਂ ਨੇ ਮੁਜ਼ਾਹਰਾ ਲਾਮਬੰਦ ਕੀਤਾ। ਇੱਧਰ ਸਾਮਰਾਜੀਆਂ ਦੀਆਂ ਫੌਜਾਂ ਸੀਗੀਆਂ, ਇੱਧਰ ਸੀਗੀਆਂ ਲੇਬਰ ਦੀਆਂ। ਟਕਰਾਅ ਹੋਇਆ। ਟਕਰਾਅ ਦੇ ਵਿੱਚ ਤਕਰੀਬਨ ਦਰਜਨਾਂ ਬੰਦੇ ਸ਼ਹੀਦ ਹੋਏ ਤੇ 9 ਬੰਦੇ ਪਕੜੇ ਗਏ, ਜਿਨ੍ਹਾਂ ਨੂੰ 1886 ਦੇ ਵਿੱਚ ਫਾਂਸੀ ਹੋਈ। ਇੱਕ ਬੰਦਾ ਜੇਲ੍ਹ ਦੇ ਵਿੱਚ ਮਰ ਗਿਆ, ਰਹਿ ਗਏ 8। ਮੈਨੂੰ ਤਿੰਨ ਦੇ ਨਾਂ ਯਾਦ ਹੈ। ਇੱਕ ਤਾਂ ਹੈਗਾ ਲੂਈ ਪਾਸਟਰ, ਫਰਨਾਂਡੇਜ਼, ਵੈਸਟ ਪ੍ਰਾਈਸ। ਇਹਨਾਂ ਨੂੰ 4 ਮਈ 1870 ਨੂੰ ਫਾਂਸੀ ਦਿੱਤੀ ਗਈ ਸੀ। ਤੇ ਉਦੋਂ ਬਾਅਦ 'ਚ ਪਹਿਲੇ ਵਾਰੀ 1890 ਦੇ ਵਿੱਚ 8 ਘੰਟੇ ਦੀ ਦਿਹਾੜੀ ਸਵੀਕਾਰ ਕੀਤੀ ਗਈ, ਕੁੱਲ ਦੁਨੀਆ ਤੇ ਪ੍ਰਵਾਨਿਤ ਕੀਤੀ ਗਈ। ਸਾਡੇ ਹਿੰਦੁਸਤਾਨ ਦੇ ਵਿੱਚ 1923 ਦੇ ਵਿੱਚ ਮਦਰਾਸ ਦੇ ਵਿੱਚ ਪਹਿਲੇ ਵਾਰੀ ਕਿਸਾਨ ਮਜ਼ਦੂਰ ਪਾਰਟੀ ਦੀ ਅਗਵਾਈ ਵਿੱਚ ਮਈ ਡੇ ਮਨਾਇਆ ਗਿਆ, ਲਾਲ ਝੰਡਾ ਝੁਲਾਇਆ ਗਿਆ ਪਹਿਲੇ ਵਾਰੀ। ਸ਼ਿਕਾਗੋ ਘਟਨਾ ਵਾਪਰਨ ਤੋਂ ਪਹਿਲਾਂ ਮਜ਼ਦੂਰਾਂ ਦਾ ਝੰਡਾ ਚਿੱਟਾ ਹੁੰਦਾ ਸੀ। ਜਦੋਂ ਗੋਲੀਬਾਰੀ ਹੋਈ ਹੈ, ਮਜ਼ਦੂਰਾਂ ਦਾ ਖੂਨ ਡੁੱਲ੍ਹਿਆ, ਉਹ ਝੰਡਾ ਡਿੱਗ ਕੇ ਲਾਲ ਹੋ ਗਿਆ ਤੇ ਉਸ ਤੋਂ ਬਾਅਦ ਝੰਡੇ ਦਾ ਰੰਗ ਲਾਲ ਮੰਨ ਲਿਆ ਗਿਆ। ਇਹ ਇੰਨੀ ਪੁਰਾਣੀ ਗੱਲ ਹੋ ਕੇ ਤੇ ਸਾਡੇ ਕੋਲੇ 2025 ਚ ਇਹ ਆਵੇ ਵੀ ਨਹੀਂ, 12 ਘੰਟੇ ਦਿਹਾੜੀ ਹੋਊਗੀ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਬੁਰਜਵਾਜੀ ਫੋਰਸਾਂ ਉਹ ਜਾਣਦੀਆਂ, ਅਸੀਂ 12 ਘੰਟੇ ਕਰ ਦਈਏ, ਅਸੀਂ 10 ਘੰਟੇ ਕਰ ਦਈਏ, ਕੁਛ ਕਰਾ ਤਾਂ ਕਿਤੇ ਹੈ ਨਹੀਂ, ਦੋ ਕੁ ਦਿਨ ਜਿੰਦਾਬਾਦ ਮੁਰਦਾਬਾਦ ਹੋਊਗੀ, ਫਿਰ ਆਪੇ ਆਦਤ ਪੈ ਜਾਂਦੀ ਹੈ। ਪਰ ਉਹ ਭੁੱਲ ਗਏ, ਉਹ ਭੁੱਲ ਗਏ ਕਿ ਜਿਹੜੀ ਲੋਕਾਂ ਦੇ ਵਿੱਚ ਵਿਰੋਧ ਦੀ ਭਾਵਨਾ ਹੈ, ਤੁਸੀਂ ਉਹਨੂੰ ਮੇਟ ਨਹੀਂ ਸਕਦੇ, ਕੁਛ ਚਿਰ ਲਈ ਦਬਾ ਸਕਦੇ ਹੋ। ਤੇ ਦੂਜੀ ਗੱਲ, ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦੀ ਹਕੂਮਤ ਸੀਗੀ, 85 ਤੋਂ ਲੈ ਕੇ 90 ਤੱਕ, 95 ਤੱਕ ਨੌਜਵਾਨ ਮੁੰਡੇ ਫੜ ਫੜ ਕੇ ਮਾਰੇ ਗਏ, ਝੂਠੇ ਮੁਕਾਬਲੇ ਬਣਾਏ ਗਏ, ਜਿਹਦੇ ਵਿੱਚੋਂ ਹੁਣੇ ਇੱਥੇ ਇੱਕ ਵੀਰ ਨੇ ਜ਼ਿਕਰ ਕੀਤਾ ਸੀਗਾ ਬਾਬਾ ਬੁੱਝਾ ਸਿੰਘ ਦਾ, ਇਹੋ ਜਿਹੇ ਬੰਦੇ। ਤੇ ਅੱਜ ਜਦੋਂ ਅਣਐਲਾਨੀ ਐਮਰਜੈਂਸੀ ਆ, ਆਹ ਗੈਂਗਸਟਰ ਹੈ, ਆਹ ਫਲਾਨਾ ਹੈ, ਕਿਸੇ ਦੇ ਪੈਰ 'ਚ ਗੋਲੀ ਵੱਜ ਗਈ, ਕਿਸੇ ਦੇ ਗੋਡੇ 'ਚ ਵੱਜ ਗਈ, ਕਿਸੇ ਦੇ ਮੋਢੇ 'ਚ ਵੱਜ ਗਈ। ਯਾਦ ਰੱਖੋ, ਇਹ ਆਪਣੇ ਲਈ ਚੇਤਾਵਨੀ ਆ। ਕੱਲ੍ਹ ਨੂੰ ਜਦੋਂ ਆਪਣੀਆਂ ਲਹਿਰਾਂ ਜ਼ੋਰ ਫੜਨਗੀਆਂ ਤੇ ਉਹ ਗੋਡੇ ਮੋਢਿਆਂ ਤੋਂ ਸਾਡੇ ਸਿਰਾਂ ਤੱਕ ਵੀ ਆਉਣਗੀਆਂ। ਇਹ ਇੱਕ ਪ੍ਰੈਕਟਿਸ ਹੈ ਜਿਹੜੀ ਭਗਵੰਤ ਮਾਨ ਕਰ ਰਿਹਾ ਹੈ। ਕਰ ਕਿਉਂ ਰਿਹਾ ਹੈ? ਤੁਹਾਨੂੰ ਇੱਕ ਗੱਲ ਦਾ ਇਹ ਯਕੀਨ ਹੈ ਵੀ ਲਾਅ ਐਂਡ ਆਰਡਰ ਦੀ ਸਮੱਸਿਆ ਇੱਕ ਸਟੇਟ ਦੀ ਸਮੱਸਿਆ ਹੁੰਦੀ ਹੈ। ਜਾਣਦੇ ਹਾਂ ਅਸੀਂ, ਪੜ੍ਹੇ ਹਾਂ, ਹੁਣ ਤੱਕ ਪੜ੍ਹੀ ਜਾਂਦੇ ਹਾਂ, ਪਰ ਜਿਹੜੀ ਅੱਜ ਦੀ ਸਥਿਤੀ ਹੈ ਅਣਐਲਾਨੀ ਐਮਰਜੈਂਸੀ, ਇਹ 'ਚ ਸਥਿਤੀ ਇਹ ਹੈ ਵੀ ਹਿੰਦੁਸਤਾਨ ਦੀ ਸਾਰੀ ਪੁਲਿਸ ਸਿੱਧੇ ਅਸਿੱਧੇ ਰੂਪ ਦੇ ਵਿੱਚ ਅਮਿਤ ਸ਼ਾਹ ਦੇ ਅਧੀਨ ਹੈ। ਉਹਨੇ ਨੀਤੀਆਂ ਤੈਅ ਕਰਨੀਆਂ, ਉਹਨੇ ਜੋ ਆਦੇਸ਼ ਦੇਣੇ ਆ, ਸਾਰੇ ਦੇਸ਼ ਦੀ ਪੁਲਿਸ ਨੇ ਉਸੇ ਨੂੰ ਮੰਨਣਾ। ਅਮਿਤ ਸ਼ਾਹ ਕੌਣ ਹੈ? ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈ, ਜਿਹਨੇ ਐਲਾਨ ਕੀਤਾ ਹੈ ਕਿ ਮਾਰਚ 2026 ਤੱਕ ਅਸੀਂ ਨਕਸਲਵਾਦ ਖਤਮ ਕਰ ਦਾਂਗੇ। ਯਾਦ ਰੱਖੋ, ਨਕਸਲਬਾੜੀ ਤੇ ਨਕਸਲਵਾਦ ਦੋ ਅਲੱਗ-ਅਲੱਗ ਸ਼ਬਦ ਹੈ। ਨਕਸਲਬਾੜੀ ਉਹ ਹੈ ਜਿਹੜੇ ਬੰਦੂਕ ਚੱਕ ਕੇ ਉਧਰ ਲੜਦੇ ਨੇ ਜੰਗਲਾਂ ਦੇ ਵਿੱਚ। ਨਕਸਲਵਾਦ ਕੌਣ ਹੈ? ਜਿਹੜੇ ਜ਼ਬਰ ਦੇ ਖਿਲਾਫ, ਜਿਹੜੇ ਹਕੂਮਤ ਦੇ ਖਿਲਾਫ, ਜਿਹੜੇ ਨਿਆਂ ਮੰਗਣ ਦੇ ਲਈ ਲੜਦੇ ਨੇ। ਉਹ ਚਾਹੇ ਕੋਈ ਵਿਰੋਧੀ ਆਵਾਜ਼ ਚੱਕਦਾ ਹੈ, ਚਾਹੇ ਕੋਈ ਵਿਰੋਧੀ ਕਲਮ ਨਾਲ ਲਿਖਦਾ ਹੈ, ਭਾਵੇਂ ਜੀਦਾ ਜੀ ਗੀਤ ਗਾਉਂਦੇ ਆ ਤੇ ਭਾਵੇਂ ਕੋਈ ਕਹਾਣੀ ਲਿਖਦਾ ਹੈ। ਉਹ ਨਕਸਲਵਾਦ ਨੇ, ਉਹਨੂੰ ਸ਼ਹਿਰੀ ਨਕਸਲਵਾਦ ਕਿਹਾ ਜਾਂਦਾ। ਇਹਨਾਂ ਦੇ ਲਈ ਉਹਨਾਂ ਨੇ ਮਾਰਚ 86, ਸੌਰੀ, 2016, 26 ਨਿਸ਼ਚਿਤ ਕੀਤੀ ਹੈ। ਤੇ ਤੁਹਾਨੂੰ ਪਤਾ ਹੈ, ਸਾਡੇ ਸੰਵਿਧਾਨ ਦੇ ਵਿੱਚ ਕਿਤੇ ਨਹੀਂ ਲਿਖਿਆ ਹੈ ਕਿ ਕਿਸੇ ਨੂੰ ਫੜੋ, ਗੋਲੀ ਮਾਰੋ, ਐਂ ਖਤਮ ਕਰ ਦਿਓ, ਇਹ ਲਾ ਕਾਨੂੰਨੀ ਹੈ। ਸਭ ਤੋਂ ਪਹਿਲਾਂ ਜਿਹੜਾ ਕਾਨੂੰਨ ਹੈ, ਉਹ ਸਾਡੇ ਮਿਨਿਸਟਰ ਤੋੜਦੇ ਆ, ਇਹ ਭੰਗ ਕਰਦੇ ਆ। ਜਦੋਂ ਇਹ ਸਹੁੰ ਚੁੱਕਦੇ ਆ, ਉਦੋਂ ਕੀ ਕਹਿੰਦੇ ਆ? ਮੈਂ ਸੰਵਿਧਾਨ ਦੀ ਸਹੁੰ ਚੁੱਕਦਾ ਹਾਂ, ਵਿਧੀਵਤ ਢੰਗ ਨਾਲ ਸਥਾਪਿਤ ਕੀਤੇ ਸੰਵਿਧਾਨ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਇਹਦੇ ਪ੍ਰਤੀ ਨਿਸ਼ਠਾਵਾਨ ਰਹੂੰਗਾ ਤੇ ਇਹਦੇ ਅਨੁਸਾਰ ਕੰਮ ਕਰੂੰਗਾ। ਸਾਡੇ ਸੰਵਿਧਾਨ 'ਚ ਕਿਤੇ ਨਹੀਂ ਲਿਖਿਆ ਹੈ ਵੀ ਇਸ ਤਰ੍ਹਾਂ ਲੋਕਾਂ ਨੂੰ ਚੱਕੋ, ਮੁਕਾਬਲੇ ਬਣਾਓ। ਕੀ ਲਿਖਿਆ? ਜਿਹੜਾ ਦੋਸ਼ੀ ਹੈ ਉਹਨੂੰ ਪਕੜੋ, ਅਦਾਲਤ 'ਚ ਪੇਸ਼ ਕਰੋ, ਅਦਾਲਤ ਉਹਨਾਂ ਦਾ ਮੁਕੱਦਮਾ ਚਲਾਊਗੀ, ਜਿਹੜਾ ਫੈਸਲਾ ਹੁੰਦਾ ਉਹ ਭੁਗਤੂਗਾ। ਹੁਣ ਦੱਸੋ, ਸਹੁੰ ਚੁੱਕਦੇ ਆ ਸੰਵਿਧਾਨ ਦੀ, ਜਦੋਂ ਬਾਹਰ ਆਉਂਦੇ ਆ ਉਹਦੀ ਉਹਨੂੰ ਭੰਗ ਕਰ ਦਿੰਦੇ ਆ। ਇਸੇ ਲਈ ਮੈਂ ਕਿਹਾ ਸੀਗਾ ਕਿ ਸਾਰੇ ਦੇਸ਼ ਦੀ ਜਿਹੜੀ ਪੁਲਿਸ ਹੈ ਉਹ ਅਮਿਤ ਸ਼ਾਹ ਦੇ ਅਧੀਨ ਹੈ। ਹੁਣ ਆਪਾਂ ਅੱਗੇ ਦੇਖੀਏ ਕਿ ਇੱਕ ਗੱਲ ਜਿਹੜੀ ਅਸੀਂ ਆਮ ਤੌਰ ਤੇ ਮਿਸ ਕਰ ਜਾਂਦੇ ਹਾਂ, ਉਹ ਇਹ ਹੈ, ਅਸੀਂ ਸਾਰਿਆਂ ਨੇ ਗੱਲ ਕੀਤੀ ਹੈ, ਸਾਡੇ ਇਸ ਰਿਪੋਰਟ ਦੇ ਵਿੱਚ ਵੀ ਕਈ ਥਾਈਂ ਕਾਰਪੋਰੇਟ ਸ਼ਬਦ ਆਇਆ।
ਕਾਰਪੋਰੇਟ ਸ਼ਬਦ। ਮੈਂ ਸਾਡੇ ਬਰਨਾਲੇ ਇਜਲਾਸ ਦੇ ਵਿੱਚ ਵੀ ਮੰਗ ਕੀਤੀ ਸੀਗੀ ਕਿ ਸਾਡੀ ਜਿਹੜੀ ਸਾਲਾਨਾ ਰਿਪੋਰਟ ਪੇਸ਼ ਕੀਤੀ ਜਾਂਦੀ ਹੈ ਇਜਲਾਸ ਦੇ ਵਿੱਚ, ਉਹਦੇ ਵਿੱਚ ਉਹਦਾ ਪਹਿਲਾ ਭਾਗ ਆ, ਉਹਦੇ 'ਚ 12-13 ਕਾਲਮ ਹੁੰਦੇ ਆ, ਜਿਨ੍ਹਾਂ ਦੇ ਵਿੱਚ ਚਰਚਾ ਕੀਤੀ ਜਾਂਦੀ ਹੈ, ਬਹਿਸ ਕੀਤੀ ਜਾਂਦੀ ਹੈ। ਮੈਂ ਮੰਗ ਕੀਤੀ ਸੀ ਕਿ ਇਹਦੇ 'ਚ ਇੱਕ ਕਾਰਪੋਰੇਟ ਹੋਰ ਹੈਡਿੰਗ ਪਾਓ, ਕਿਉਂਕਿ ਅੱਜ ਕਾਰਪੋਰੇਟ ਸਾਡੇ ਘਰਾਂ ਤੱਕ ਆ ਗਿਆ, ਸਾਡੇ ਰੋਜ਼ਾਨਾ ਜੀਵਨ 'ਚ ਇੰਟਰ ਕਰ ਗਿਆ। ਦੇਖੋ, ਪੰਜਾਬ 'ਚ ਸੈਲੋ ਬਣਿਆ, ਮਨਜ਼ੂਰੀ ਬਾਅਦ 'ਚ ਆਈ ਹੈ, ਸੈਲੋ ਪਹਿਲਾਂ ਬਣ ਗਏ ਸੀ। ਦੂਜੀ ਗੱਲ, ਤੁਸੀਂ ਦੇਖੋ, ਮੋਦੀ ਜੀ ਹਾਲੇ ਮੰਤਰੀ ਬਣੇ ਸੀਗੇ, ਪੀਐਮ, ਤੇ ਦੂਜੇ ਤੀਜੇ ਮਹੀਨੇ ਇੱਕ ਸਿਮ ਆਇਆ ਸੀ ਜੀਓ ਦਾ, ਜਿਹਦੇ ਉੱਤੇ ਮੋਦੀ ਜੀ ਦੀ ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਫੋਟੋ ਲੱਗੀ ਸੀਗੀ। ਉਦੋਂ ਰੌਲਾ ਪਿਆ, ਵਿਰੋਧ ਹੋਇਆ, ਤਾਂ ਉਹਨਾਂ ਨੂੰ ਵਾਪਸ ਲੈਣੀ ਪਈ ਸੀ। ਉਦੋਂ ਬਾਅਦ 'ਚ ਪਹਿਲੀ ਟਰਮ ਦੇ ਵਿੱਚ ਮੋਦੀ ਜੀ ਆਸਟ੍ਰੇਲੀਆ ਗਏ, ਉਹਨਾਂ ਦੇ ਨਾਲ ਕੌਣ ਗਿਆ? ਅਡਾਨੀ ਜੀ। ਉੱਥੇ ਉਹਨਾਂ ਨੇ ਕੋਲਾ ਖਾਣ ਦਾ ਸੌਦਾ ਕੀਤਾ, ਮੋਦੀ ਜੀ ਨੇ ਕਰਵਾਇਆ। ਉਦੋਂ ਬਾਅਦ 'ਚ ਮੋਦੀ ਜੀ ਫਰਾਂਸ ਗਏ, ਉਹਦੇ ਨਾਲ ਅਡਾਨੀ ਗਿਆ, ਅੰਬਾਨੀ ਗਿਆ। ਉਹਨਾਂ ਨੇ ਰਫੇਲ ਦਾ ਸਮਝੌਤਾ ਕੀਤਾ, ਨਾਲ ਇੱਕ ਸਮਝੌਤਾ ਇਹ ਕੀਤਾ ਕਿ ਰਫੇਲ ਦੀ ਤਿਆਰੀ, ਮੈਨੂਫੈਕਚਰਿੰਗ ਹਿੰਦੁਸਤਾਨ ਦੇ ਵਿੱਚ ਹੋਊਗੀ, ਤੇ ਉਹ ਕਰੂਗਾ ਕੌਣ? ਭਾਰਤ ਸਰਕਾਰ ਨਹੀਂ, ਅਡਾਨੀ ਜੀ ਕਰਨਗੇ, ਜੇ ਤੁਹਾਨੂੰ ਸਭ ਨੂੰ ਯਾਦ ਹੋਊ ਤਾਂ। ਉਦੋਂ ਬਾਅਦ ਦੇ ਵਿੱਚ ਹੁਣ ਅਮਰੀਕਾ ਜਾ ਕੇ ਅਡਾਨੀ ਜੀ, ਉੱਥੇ ਕੀ ਰੌਲਾ ਪਿਆ? ਅਡਾਨੀ ਜੀ ਤੇ ਇੱਕ ਮੁਕੱਦਮਾ ਦਰਜ ਹੋਇਆ ਅਮਰੀਕਾ ਦੇ ਵਿੱਚ। ਮੋਦੀ ਜੀ ਟਰੰਪ ਦੀਆਂ ਲੇਲਣੀਆਂ ਕੱਢ ਕੇ ਆਏ ਆ, ਇਹ ਮੁਕੱਦਮਾ ਵਾਪਸ ਲਓ, ਸਾਡਾ ਬੰਦਾ ਛੱਡ ਦਿਓ। ਉਹ ਮੰਨੇ ਹੀ ਨਹੀਂ ਹੈ। ਉਦੋਂ ਬਾਅਦ 'ਚ ਪਾਕਿਸਤਾਨ ਨਾਲ ਜੰਗ ਦਾ ਮਾਹੌਲ ਬਣਿਆ। ਪਹਿਲਾਂ ਅਸੀਂ ਆਹ ਕਰਾਂਗੇ, ਉਹ ਕਰਾਂਗੇ, 4 ਦਿਨਾਂ ਬਾਅਦ ਟਰੰਪ ਨੇ ਕਿਹਾ, "ਉਹ ਬਸ ਕਰੋ ਯਾਰ, ਬਹੁਤ ਹੋ ਗਈ।" ਮੋਦੀ ਜੀ ਵੀ ਮੰਨ ਗਏ, ਪਾਕਿਸਤਾਨ ਵਾਲੇ ਵੀ ਮੰਨ ਗਏ। ਅਸੀਂ ਧੁਰ ਤੋਂ ਲੈ ਕੇ, ਘਰ ਤੋਂ ਲੈ ਕੇ ਦਿੱਲੀ ਤੱਕ, ਵਰਲਡ ਤੱਕ ਇਹਨਾਂ ਕਾਰਪੋਰੇਟਾਂ ਦੇ ਨਾਲ ਜੁੜੇ ਹੋਏ ਆ, ਬੱਝੇ ਹੋਏ ਆ, ਸਾਡੀਆਂ ਜ਼ਿੰਦਗੀਆਂ ਉਹਨਾਂ ਨਾਲ ਜੁੜੀਆਂ ਨੇ। ਤੁਸੀਂ ਸੋਚਦੇ ਹੋ ਕਿ ਜਿਹੜੀ ਭਾਰਤ ਮਾਲਾ ਪ੍ਰੋਜੈਕਟ ਸੜਕਾਂ ਬਣੀਆਂ ਨੇ, ਇਹ ਤੁਹਾਡੇ ਗੱਡੇ ਚਲਾਉਣ ਵਾਸਤੇ ਹੈ, ਤੁਹਾਡੇ ਸੈਰ ਕਰਨ ਵਾਸਤੇ ਹੈ? ਭੁੱਲ ਜਾਓ। ਪੰਜਾਬ ਦੀ ਜ਼ਮੀਨ ਕਾਰਪੋਰੇਟ ਨੇ ਅੱਜ ਨਹੀਂ ਕੱਲ੍ਹ ਕਬਜ਼ੇ 'ਚ ਲੈਣੀ ਹੈ, ਉਪਜਾਊ ਜ਼ਮੀਨ ਹੈ। ਇਹ ਜਿਹੜੀਆਂ ਸੜਕਾਂ ਨਿਕਲੀਆਂ, ਇਹ ਲੈ ਕੇ ਬੰਬੇ ਤੋਂ, ਕਾਂਡਲਾ ਤੋਂ, ਅਫਗਾਨਿਸਤਾਨ ਤੱਕ, ਉੱਧਰ ਤੱਕ ਜਾਣਗੀਆਂ। ਇੱਥੋਂ ਸਾਡਾ ਸਮਾਨ ਲੈ ਕੇ ਜਾਣਗੀਆਂ, ਉੱਧਰੋਂ ਸੁੱਕੇ ਮੇਵੇ ਲੈ ਕੇ ਆਉਣਗੀਆਂ। ਜੇ ਚੜ੍ਹੋਗੇ ਤਾਂ ਤੁਹਾਨੂੰ ਕਈ ਗੁਣਾ ਵੱਧ ਉਹਦਾ ਜਿਹੜਾ ਟੋਲ ਟੈਕਸ ਆ, ਉਹ ਤਾਰਨਾ। ਉਹ ਸਾਡੇ ਵਾਸਤੇ ਨਹੀਂ ਹੈ, ਉਹ ਵਪਾਰ ਨੂੰ ਸੌਖਾ ਕਰਨ ਵਾਸਤੇ, ਵਿਦਇਨ ਡੇਜ਼ ਵੀ ਕੋਈ ਫਲ ਫਰੂਟ ਰਾਹ 'ਚ ਨਾ ਖਰਾਬ ਹੋਵੇ, ਉੱਥੇ ਪਹੁੰਚਾਉਣ ਵਾਸਤੇ ਇਸ ਲਈ ਬਣੀਆਂ ਹੋਈਆਂ ਨੇ। ਉਸ ਤੋਂ ਬਾਅਦ 'ਚ ਜੇ ਆਪਾਂ ਗੱਲ ਕਰੀਏ ਸਾਡੇ ਆਮ ਜੀਵਨ ਦੇ ਵਿੱਚ ਤੁਸੀਂ ਸੋਚਦੇ ਹੋ ਕਿ ਕਿਹੜੀ ਸਰਕਾਰ ਬਣੂਗੀ, ਕਿਹੜੀ ਸਰਕਾਰ ਪਲਟਾਉਣੀ ਹੈ, ਕਿਹੜੀ ਸਰਕਾਰ ਦੀ ਉਮੀਦ ਅੱਗੇ ਚੱਲਣ ਦੀ ਹੈ, ਤਾਂ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਦਾ, ਉਸ ਤੋਂ ਬਾਅਦ 'ਚ ਮੈਂ ਇੱਕ ਛੋਟੀ ਜਿਹੀ ਗੱਲ ਹੋਰ ਕਰੂੰਗਾ। ਉਹ ਇਹ ਹੈ ਕਿ ਮੋਦੀ ਜੀ ਪਿਛਲੇ ਸਮੇਂ ਦੇ ਵਿੱਚ ਕਾਫੀ ਬਦਨਾਮ ਹੋ ਗਏ ਨੇ ਤੇ ਜਿਹੜੇ ਆਪਣੇ ਕਾਰਪੋਰੇਟ ਹੈ, ਉਹ ਨਹੀਂ ਚਾਹੁੰਦੇ ਵੀ ਸਾਡਾ ਚਿਹਰਾ ਮੋਹਰਾ ਬਦਨਾਮ ਹੋਵੇ। ਆਉਣ ਵਾਲੇ ਸਮੇਂ 'ਚ ਮੋਦੀ ਜੀ ਦੀ ਥਾਂ ਤੇ ਕੋਈ ਹੋਰ ਬੰਦਾ ਗੱਦੀ ਤੇ ਬਹਿ ਸਕਦਾ, ਪਰ ਇਹ ਨਾ ਸੋਚੋ ਵੀ ਉਹਨਾਂ ਦੀਆਂ ਪਾਲਿਸੀਆਂ 'ਚ ਫਰਕ ਪੈ ਜਾਊਗਾ। ਪਾਲਿਸੀਆਂ ਉਹੀ ਰਹਿਣਗੀਆਂ ਜਿਹੜੀਆਂ ਉਦੋਂ ਸੀਗੀਆਂ, ਜਿਹੜੀਆਂ ਬਾਅਦ 'ਚ ਵੀ ਰਹਿਣਗੀਆਂ। ਇਸ ਕਰਕੇ ਜਦੋਂ ਅਸੀਂ ਕੋਈ ਵੀ ਗੱਲ ਕਰਦੇ ਹਾਂ ਤਾਂ ਜਿੱਥੇ ਅਸੀਂ ਕਹਿੰਦੇ ਹਾਂ ਮੋਦੀ ਜੀ ਜ਼ਿੰਮੇਵਾਰ ਹੈ, ਤਾਂ ਇਹ ਜ਼ਰੂਰ ਕਹਿਣਾ ਚਾਹੀਦਾ ਕਿ ਮੋਦੀ ਜੀ ਉਸ ਕਾਰਪੋਰੇਟ ਦੀ ਕਠਪੁਤਲੀ ਹੈ। ਮੋਦੀ ਜੀ ਉਸ ਕਾਰਪੋਰੇਟ ਦੇ ਹੱਥ ਦਾ ਖਿਡੌਣਾ ਹੈ। ਜਿਵੇਂ ਉਹ ਚਲਾਉਣਗੇ, ਇਹਨੇ ਉਵੇਂ ਚੱਲਣਾ ਹੈ। ਤੁਹਾਨੂੰ ਯਾਦ ਹੋਊਗਾ, ਇਲੈਕਸ਼ਨ ਤੋਂ ਪਹਿਲਾਂ ਕਾਰਪੋਰੇਟ ਜਿਹਦੀ ਹਕੂਮਤ ਲਿਆਉਣਾ ਚਾਹੁੰਦੇ ਆ, ਉਸ ਨੂੰ ਉਹ ਕਰੋੜਾਂ ਅਰਬਾਂ ਰੁਪਏ ਡਾਲਰ ਚੰਦਾ ਦਿੰਦੇ ਆ ਤੇ ਉਹਦੇ ਬਦਲੇ 'ਚ ਜਦੋਂ ਉਹ ਹਕੂਮਤ ਬਣ ਜਾਂਦੀ ਆ, ਫਿਰ ਉਹ ਉਹਦੇ ਕੋਲੋਂ ਆਪਦੇ ਮਰਜ਼ੀ ਦੀਆਂ ਪਾਲਿਸੀਆਂ ਬਣਵਾਉਂਦੇ। ਇਹੀ ਕਾਰਨ ਹੈ ਕਿ ਜਿਹੜੇ ਕਾਰਪੋਰੇਟ ਹੈ, ਇਹ ਮੋਹਰੇ ਬਦਲਦੇ ਰਹਿੰਦੇ ਆ। ਜੇ ਮਨਮੋਹਨ ਸਿੰਘ ਗਿਆ, ਮੋਦੀ ਆ ਗਿਆ, ਕੱਲ੍ਹ ਨੂੰ ਕੋਈ ਹੋਰ ਆ ਜਾਊਗਾ, ਪਰ ਪਾਲਿਸੀਆਂ ਇਹੀ ਰਹਿਣਗੀਆਂ। ਇੱਕ ਛੋਟੀ ਜਿਹੀ ਗੱਲ, ਛੋਟੀ ਕਰੂੰਗਾ, ਬਾਹਲੀ ਕਰਦਾ ਵੱਡੀ, ਉਹ ਇਹ ਹੈ, ਸਾਨੂੰ ਰਾਮਪੁਰੇ ਦੀ ਰਿਪੋਰਟਿੰਗ ਹੋਈ ਪਟਿਆਲੇ ਦੀ, ਉੱਥੇ ਚਰਚਾ ਹੋਈ ਯਾਰ, ਬਾਹਰਲੇ ਬੰਦੇ ਤਾਂ ਸੀਗੇ ਕਾਫੀ ਗਿਣਤੀ 'ਚ, ਪਰ ਜਿਹੜੇ ਜਮਹੂਰੀ ਅਧਿਕਾਰ ਸਭਾ ਦੇ ਕਾਰਕੁਨ ਹੈ, ਉਹਨਾਂ ਦੀ ਗਿਣਤੀ ਬਹੁਤ ਘੱਟ ਸੀ।